ਹਾਂਜੀ, ਕੀ ਹਾਲ ਚਾਲ ਆ ਮੇਰੇ ਵੀਰਾਂ ਦਾ? ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਆਪਣੇ Black australorp ਹੋ ਗਏ ਜੀ 133 ਦਿਨਾਂ ਦੇ। ਜੇਕਰ ਦਿਨਾਂ ਦੀ ਗੱਲ ਕਰੀਏ ਤੇ 4 ਮਹੀਨੇ 11 ਦਿਨਾਂ ਦੇ। ਜਾਨਵਰ ਪੂਰੇ ਐਕਟਿਵ। ਇਹ ਵੀਡੀਓ ਆਪਾਂ ਸ਼ਾਮ ਦੇ ਸਮੇਂ ਬਣਾ ਰਹੇ ਹਾਂ। ਆ ਦੋ ਬਲਬ ਆਪਾਂ ਲਾਏ ਆ LED ਰੋਸ਼ਨੀ ਵਾਸਤੇ, ਤੇ ਪੂਰਾ ਐਨ ਨੂੰ ਦਿਨ ਦਿਨੀ ਲਾਈਟ ਆ, ਦੇਖ ਸਕਦੇ ਜੀ ਤੁਸੀਂ। ਫੀਡ ਇਹਨਾਂ ਨੂੰ ਚੱਲਦੀ ਆ ਜੀ ਫੇਸ 1, ਤੇ ਪਾਣੀ ਦੇ ਵਿੱਚ ਆਪਾਂ ਅੱਜ ਲਾਇਆ ਜੀ ਇਹਨਾਂ ਨੂੰ ਨੀਲਾ ਥੋਥਾ। ਨੀਲਾ ਥੋਥਾ ਲਾਉਣ ਦਾ ਇੱਕ ਕਾਰਨ ਸੀਗਾ ਕਿ ਇਹਨਾਂ ਨੂੰ ਜਿਹੜੇ ਖਿੱਚ ਖਿੱਚ ਜਿਹੀ ਦੀ ਆਵਾਜ਼ ਗਲੇ 'ਚ ਆਉਣੋਂ ਨਹੀਂ ਸੀ ਹਟਦੀ। ਹਾਰ ਕੇ ਫਿਰ ਮੈਨੂੰ ਇਹੀ ਟਰੀਟਮੈਂਟ ਕਰਨਾ ਪਿਆ। ਇਹ ਜਦੋਂ ਕੋਈ ਵੀ ਦਵਾਈ ਐਂਟੀਬਾਇਓਟਿਕ ਅਸਰ ਨਾ ਕਰੇ, ਉਸ ਸਮੇਂ ਫਿਰ ਇਹੀ ਹੱਲ ਕਰਨਾ ਪੈਂਦਾ, ਤੇ ਇਹਦਾ ਰਿਜ਼ਲਟ 24 ਘੰਟੇ ਦੇ ਵਿੱਚ ਵਿੱਚ ਆਪਾਂ ਨੂੰ ਮਿਲ ਜਾਣਾ। ਪੂਰੀ ਖਿੱਚ ਖਿੱਚ ਬੰਦ ਹੋ ਜੂਗੀ। ਆਪਾਂ 3 ਦਿਨ ਲਗਾਤਾਰ ਇਹ ਨੀਲਾ ਥੋਥਾ ਚਲਾਉਣਾ। ਆਪਾਂ ਆਪਣੇ ਵੀਰਾਂ ਨੂੰ ਦੱਸਾਂਗੇ ਕਿ ਨੀਲਾ ਥੋਥੇ ਦੇ ਕੀ ਰਿਜ਼ਲਟ ਆ। ਮਿਲਦੇ ਹਾਂ ਜੀ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ ਸਾਰੇ ਵੀਰਾਂ ਦਾ।